ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਜੀ ਆਪਣਾ ਫਤਿਹਗੜ੍ਹ ਸਾਹਿਬ ਅਤੇ ਇੱਥੇ ਸਾਰੇ ਗੁਰੂ ਘਰਾਂ ਦੇ ਦਰਸ਼ਨ ਦੀਦਾਰੇ ਕੀਤੇ। ਅਤੇ ਜਿਹੜਾ ਗੁਰਦੁਆਰਾ ਸਾਹਿਬ ਜੀ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ, ਅਤੇ ਇਹ ਮੋਤੀ ਮਹਿਰਾ ਜੀ ਦੀ ਯਾਦ ਵਿੱਚ ਬਣਿਆ ਹੋਇਆ ਹੈ। ਜਦੋਂ ਛੋਟੇ ਛੋਟੇ ਲਾਲਾਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ ਹੋਇਆ ਸੀ, ਤਾਂ ਉਸ ਸਮੇਂ ਮੋਤੀ ਮਹਿਰਾ ਜੀ ਨੇ ਬੱਚਿਆਂ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ ਸੀ। ਅੱਜ ਵੀ ਉਹ ਗਲਾਸ ਇੱਥੇ ਮੋਤੀ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਪਏ ਨੇ ਅਤੇ ਜਿਹੜੇ ਗਲਾਸਾਂ ਨਾਲ ਲਾਲਾਂ ਨੇ ਦੁੱਧ ਪੀਤਾ ਸੀ। ਇਹ ਗੁਰਦੁਆਰਾ ਸਾਹਿਬ ਠੰਡੇ ਬੁਰਜ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਹੈ, ਗੱਡੀਆਂ ਗੱਡੀ ਦੀ ਲਾਈਨਾਂ ਲੰਘ ਕੇ। ਅਤੇ ਤੁਸੀਂ ਜ਼ਰੂਰ ਦਰਸ਼ਨ ਕਰਿਆ ਕਰੋ ਜੀ, ਸਾਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਿਆ ਕਰੋ ਜਦੋਂ ਵੀ ਇੱਥੇ ਆਪਣਾ ਫਤਿਹਗੜ੍ਹ ਸਾਹਿਬ ਸਰਹੰਦ ਆਉਂਦੇ ਹੋ। ਜਦੋਂ ਸੂਬੇ ਨੂੰ ਪਤਾ ਚੱਲਿਆ ਸੀ ਕਿ ਮੋਤੀ ਮਹਿਰਾ ਨੇ ਗੁਰੂ ਜੀ ਦੇ ਲਾਲਾਂ ਨੂੰ ਦੁੱਧ ਪਿਲਾਇਆ, ਤਾਂ ਉਹਨਾਂ ਨੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਕੋਹਲੂ ਵਿੱਚ ਪੀੜਤਾ ਸੀ। ਸਭ ਤੋਂ ਪਹਿਲਾਂ ਮੋਤੀ ਮਹਿਰਾ ਜੀ ਦੇ ਪਿਤਾ ਜੀ ਨੂੰ, ਮਾਤਾ ਜੀ ਨੂੰ, ਫਿਰ ਪਤਨੀ ਨੂੰ, ਬੱਚਿਆਂ ਨੂੰ ਅਤੇ ਫਿਰ ਮੋਤੀ ਮਹਿਰਾ ਜੀ ਨੂੰ। ਇਸ ਤਰ੍ਹਾਂ ਪੂਰਾ ਪਰਿਵਾਰ ਹੀ ਕੋਹਲੂ ਵਿੱਚ ਪੀੜਤਾ ਸੀ, ਕਿਉਂਕਿ ਉਸਨੇ ਦੁੱਧ ਪਿਲਾਇਆ ਸੀ ਗੁਰੂ ਜੀ ਦੇ ਲਾਲਾਂ ਨੂੰ। ਇਸ ਦੇ ਬਦਲੇ ਉਹਨਾਂ ਨੂੰ ਕੋਹਲੂ ਵਿੱਚ ਪੀੜਤਾ ਸੀ। ਅਤੇ ਬਹੁਤ ਮਨ ਉਦਾਸ ਹੋ ਜਾਂਦਾ ਇੱਥੇ ਆ ਕੇ, ਬਹੁਤ ਜ਼ਿਆਦਾ। ਛੋਟੇ ਛੋਟੇ ਬੱਚਿਆਂ ਨੂੰ ਕਿੱਦਾਂ ਨੀਹਾਂ ਵਿੱਚ ਚਿਣਿਆ ਗਿਆ ਸੀ, ਕਿੰਨੀਆਂ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਸੀ, ਉਹਨਾਂ ਦੇ ਕੋਰੜੇ ਮਾਰੇ ਜਾਂਦੇ ਸੀ ਅਤੇ ਗੁਲੇਲਾਂ ਮਾਰੀਆਂ ਜਾਂਦੀਆਂ ਸੀ। ਉਹਨਾਂ ਛੋਟੇ ਛੋਟੇ ਬੱਚਿਆਂ ਨੂੰ ਕਿੰਨੇ ਤਸੀਹੇ ਦਿੱਤੇ ਗਏ ਸੀ, ਫਿਰ ਵੀ ਉਹ ਸਿੱਖੀ ਸਿਦਕ ਤੋਂ ਨਹੀਂ ਡੋਲੇ ਸੀ। ਆਪਣੇ ਧਰਮ ਨੂੰ ਕਾਇਮ ਰੱਖਿਆ ਉਹਨਾਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ, ਤੂੰ ਹੀ ਹੈ ਮੇਰੇ ਦਾਤਿਆ। ਵਾਹਿਗੁਰੂ ਜੀ ਵਾਹਿਗੁਰੂ। ਮੋਤੀ ਮਹਿਰਾ ਜੀ ਦਾ ਦੇਣ ਕਦੇ ਨਹੀਂ ਦੇ ਸਕਦੇ ਸੱਚੇ ਪਾਤਸ਼ਾਹ ਵਾਹਿਗੁਰੂ। ਕਰਨ ਕਰਾਵਣ ਹਾਰ ਸੁਆਮੀ ਪ੍ਰਭੂ, ਤੂੰ ਹੀ ਹੈ ਮੇਰੇ ਦਾਤਿਆ। ਕਿੰਨੇ ਕਸ਼ਟ ਉਹਨਾਂ ਬੱਚਿਆਂ ਨੇ ਝੱਲੇ ਅਤੇ ਕਿੰਨਾ ਵਿਚਾਰੇ ਪੇਟ ਤੋਂ ਭੁੱਖੇ, ਉਹਨਾਂ ਨੂੰ ਕੁਝ ਵੀ ਨਹੀਂ ਖਾਣ ਨੂੰ ਦਿੱਤਾ ਜਾਂਦਾ ਸੀ। ਅਤੇ ਮਾਤਾ ਗੁਜਰੀ ਜੀ ਦੀ ਗੋਦ ਵਿੱਚ ਬੈਠੇ ਹੋਏ ਸੀ ਛੋਟੇ ਛੋਟੇ ਲਾਲ। ਕੀ ਉਹਨਾਂ ਮਾਸੂਮਾਂ 'ਤੇ ਬੀਤੀ ਹੋਊਗੀ, ਉਹ ਕਿਹੋ ਜਿਹਾ ਸਮਾਂ ਹੋਊਗਾ।
ਹੁਣ ਵੀ ਜਦੋਂ ਆਪਾਂ ਇੱਥੇ ਜਾਂਦੇ ਹਾਂ ਤਾਂ ਆਪਣਾ ਮਨ ਕਿੰਨਾ ਭਰ ਜਾਂਦਾ ਹੈ, ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ, ਦੇਖਿਆ ਨਹੀਂ ਜਾਂਦਾ ਕਿ ਉਸ ਸਮੇਂ ਦਾ ਸੀਨ ਕਿਹੋ ਜਿਹਾ ਹੋਊਗਾ ਜਿਸ ਟਾਈਮ ਇਹ ਘਟਨਾ ਵਾਪਰੀ ਹੋਊਗੀ। ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਜੀ। ਇਸ ਦੇ ਨਾਲ ਹੀ ਮੋਤੀ ਮਹਿਰਾ ਜੀ ਦੇ ਗੁਰਦੁਆਰੇ ਦੇ ਨਾਲ ਹੀ ਇੱਕ ਰੱਥ ਸਾਹਿਬ ਗੁਰਦੁਆਰਾ ਹੈ, ਉੱਥੇ ਵੀ ਤੁਸੀਂ ਜ਼ਰੂਰ ਆਇਓ ਜੀ। ਆਹ ਦਰਸ਼ਨ ਕਰੋ ਜੀ, ਜਿਨ੍ਹਾਂ ਗਲਾਸਾਂ ਵਿੱਚ ਬੱਚਿਆਂ ਨੇ ਦੁੱਧ ਪੀਤਾ ਸੀ, ਆਹ ਗਲਾਸ ਨੇ ਜੀ। ਛੋਟੇ ਛੋਟੇ ਮਾਸੂਮ ਬੱਚਿਆਂ ਨੇ ਆਪਣੇ ਬੁੱਲ੍ਹਾਂ ਨਾਲ ਲਾ ਕੇ ਇਹਨਾਂ ਗਲਾਸਾਂ ਨੂੰ ਦੁੱਧ ਪੀਤਾ ਸੀ। ਅੱਜ ਵੀ ਇਹਦੇ ਵਿੱਚ ਦੁੱਧ ਜੰਮਿਆ ਹੋਇਆ, ਉਸੇ ਤਰ੍ਹਾਂ ਹੀ ਪਏ ਨੇ ਇਹ ਗਲਾਸ। ਵਾਹਿਗੁਰੂ ਜੀ ਵਾਹਿਗੁਰੂ, ਸੱਚਿਆ ਪਾਤਸ਼ਾਹ ਮੇਰੇ ਦਾਤਿਆ। ਵਾਹਿਗੁਰੂ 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 ਜੀ ਵਾਹਿਗੁਰੂ ਜੀ। ਇੱਕ ਪਾਸੇ ਇੱਕ ਪਾਪੀ ਨੇ ਉਹਨੂੰ ਕੰਧਾਂ ਵਿੱਚ ਚਿਣਿਆ ਸੀ ਅਤੇ ਇੱਕ ਮੋਤੀ ਮਹਿਰਾ ਨੇ ਸੇਵਾ ਲਈ ਸੀਗੀ। ਦੇਖੋ, ਇਹਨੇ ਪੁੰਨ ਦਾ ਕੰਮ ਕੀਤਾ ਸੀ ਅਤੇ ਉਸਨੇ ਪਾਪੀ ਨੇ ਦੇਖੋ ਬੱਚਿਆਂ ਨੂੰ ਸਜ਼ਾ ਦਿੱਤੀ ਸੀ। ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਫੜ ਕੇ ਕਿੱਦਾਂ ਕੈਦ ਕਰਕੇ ਰੱਖਿਆ ਉਹਨਾਂ ਨੂੰ, ਕਿੰਨੇ ਕਿੰਨੇ ਤਸੀਹੇ ਦਿੱਤੇ ਗਏ। ਪਰ ਉਹ ਸਿਦਕੀ ਸਿੱਖੀ ਸਿਦਕ ਤੋਂ ਡੋਲੇ ਨਹੀਂ ਹੈਗੇ, ਜੈਕਾਰੇ ਬੁਲਾਉਂਦੇ ਹੋਏ ਸ਼ਹੀਦ ਹੋ ਗਏ, ਉਹਨਾਂ ਅੱਗੇ ਝੁਕੇ ਨਹੀਂ ਹੈਗੇ। ਪਰ ਸੂਬੇ ਨੇ ਬਹੁਤ ਵੱਡਾ ਕਹਿਰ ਕੀਤਾ ਇਹਨਾਂ ਬੱਚਿਆਂ 'ਤੇ, ਛੋਟੇ ਛੋਟੇ ਮਾਸੂਮ ਬੱਚਿਆਂ 'ਤੇ। ਲੜਨਾ ਹੀ ਸੀ ਤਾਂ ਜੰਗ ਦੇ ਮੈਦਾਨ ਵਿੱਚ ਲੜਦਾ, ਪਰ ਛੋਟੇ ਛੋਟੇ ਬੱਚਿਆਂ ਨੂੰ, ਨਿੱਕੇ ਨਿੱਕਿਆਂ ਨੂੰ ਤਸੀਹੇ ਨਾ ਦਿੰਦਾ। ਅਤੇ ਉਹ ਤਾਂ ਉਸ ਨੇ ਕੈਦ ਕਰਕੇ ਉਹਨਾਂ ਨੂੰ ਵਿਚਾਰਿਆਂ ਨੂੰ ਫੇਰ ਸ਼ਹੀਦ ਕੀਤਾ ਸੀ ਕੈਦ ਕਰਕੇ। ਕਿੱਡਾ ਵੱਡਾ ਜ਼ੁਲਮ ਕੀਤਾ ਸੀ ਪਾਪੀ ਨੇ।
ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਿਆ ਕਰੋ ਜੀ। ਇਸ ਗੁਰਦੁਆਰੇ ਦੇ ਨਾਲ ਇੱਕ ਰੱਥ ਸਾਹਿਬ ਗੁਰਦੁਆਰਾ ਹੈ ਅਤੇ ਜਿੱਥੇ ਬੱਚਿਆਂ ਨੂੰ ਮੋਰਿੰਡੇ ਤੋਂ ਲਿਆਂਦਾ ਗਿਆ ਸੀ, ਉਹ ਗੁਰਦੁਆਰਾ ਸਾਹਿਬ ਵੀ ਇਹਦੇ ਨਾਲ ਹੀ ਨੇ, ਉਹ ਵੀ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ। ਇਸ ਦੇ ਨਾਲ ਹੀ ਲਾਈਨਾਂ ਦੇ ਕੋਲੋਂ ਹਵੇਲੀ ਨੂੰ ਰਸਤਾ ਜਾਂਦਾ ਹੈ, ਜਿੱਥੇ ਟੋਡਰਮੱਲ ਦੀ ਹਵੇਲੀ ਹੈ, ਉੱਥੇ ਵੀ ਤੁਸੀਂ ਜ਼ਰੂਰ ਜਾਇਆ ਕਰੋ ਜੀ। ਉਸ ਤੋਂ ਬਾਅਦ ਆਪਣਾ ਦੀਵਾਨਗੜ੍ਹ ਗੁਰਦੁਆਰਾ, ਜਿੱਥੇ ਬੱਚਿਆਂ ਨੂੰ ਉਹਨਾਂ ਨੇ ਸ਼ਹੀਦ ਕਰਕੇ ਸੁੱਟ ਦਿੱਤਾ ਸੀ ਕਿ ਜਾਨਵਰ ਖਾ ਜਾਣ। ਉਹ ਗੁਰਦੁਆਰਾ ਸਾਹਿਬ ਤੋਂ ਬਾਅਦ ਫਿਰ ਆਉਂਦਾ ਜੀ ਜੋਤੀ ਸਰੂਪ ਸਾਹਿਬ ਗੁਰਦੁਆਰਾ। ਫਿਰ ਅਸੀਂ ਉੱਥੇ ਵੀ ਜਾਂਦੇ ਹਾਂ ਮੱਥਾ ਟੇਕਣ, ਜਿੱਥੇ ਬੱਚਿਆਂ ਦਾ ਸੰਸਕਾਰ ਕੀਤਾ ਗਿਆ ਸੀ। ਇਸ ਤਰ੍ਹਾਂ ਅਸੀਂ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਜ਼ਰੂਰ ਕਰਦੇ ਹਾਂ। ਦੋ ਦਿਨ ਵੀ ਲੱਗ ਜਾਂਦੇ ਨੇ, ਤਿੰਨ ਦਿਨ ਵੀ ਲੱਗ ਜਾਂਦੇ ਨੇ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਭੀੜ ਹੁੰਦੀ ਹੈ, ਪਰ ਅਸੀਂ ਦਰਸ਼ਨ ਸਾਰੇ ਗੁਰਦੁਆਰਿਆਂ ਦੇ ਹੀ ਕਰਦੇ ਹਾਂ। ਹਰ ਸਾਲ ਅਸੀਂ ਆਉਂਦੇ ਹਾਂ ਇੱਥੇ। ਸੱਚੇ ਪਾਤਸ਼ਾਹ ਵਾਹਿਗੁਰੂ, ਸਾਰਿਆਂ ਨੂੰ ਆਉਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਚਾਹੀਦਾ, ਆਪਣੇ ਪਰਿਵਾਰਾਂ ਨੂੰ ਦੱਸਣਾ ਚਾਹੀਦਾ, ਸਾਰਿਆਂ ਨੂੰ, ਬੱਚਿਆਂ ਨੂੰ, ਛੋਟਿਆਂ ਨੂੰ ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ। ਇੱਕ ਲੱਖ ਬੰਦਾ ਹਰ ਸਾਲ ਇੱਥੇ ਵੱਧਦਾ ਹੀ ਵੱਧਦਾ ਹੈ, ਗਿਣਤੀ ਵੱਧ ਰਹੀ ਹੈ ਹੁਣ ਅੱਗੇ ਤੋਂ ਅੱਗੇ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਨੈੱਟ ਦੇ ਉੱਤੇ ਆਪਣਾ ਇਤਿਹਾਸ ਦੇਖਦੇ ਨੇ ਅਤੇ ਉਹਨਾਂ ਨੂੰ ਅਸਲੀਅਤ ਪਤਾ ਲੱਗਦਾ ਹੈ। ਇਸ ਕਰਕੇ ਸਾਰੇ ਹੀ ਇੱਥੇ ਆਪਣਾ ਸੀਸ ਝੁਕਾਉਂਦੇ ਨੇ ਆ ਕੇ, ਇਸ ਧਰਤੀ ਨੂੰ ਨਮਸਕਾਰ ਕਰਦੇ ਨੇ, ਜਿੱਥੇ ਖੂਨੀ ਜੰਗਾਂ ਹੋਈਆਂ, ਬੱਚਿਆਂ ਦਾ ਖੂਨ ਡੁੱਲ੍ਹਿਆ ਇੱਥੇ ਅਤੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ। ਇਹ ਸ਼ਹੀਦੀ ਧਰਤੀ ਹੈ ਇਹ, ਜਿਸ ਨੂੰ ਆਪਾਂ ਆ ਕੇ ਨਮਸਕਾਰ ਕਰਦੇ ਹਾਂ। ਮੋਤੀ ਮਹਿਰਾ ਜੀ ਦਾ ਦੇਣ ਆਪਾਂ ਕਦੇ ਨਹੀਂ ਦੇ ਸਕਦੇ। ਇਹਨਾਂ ਨੇ ਸੇਵਾ ਕੀਤੀ, ਮਾਤਾ ਗੁਜਰੀ ਜੀ ਦੀ ਸੇਵਾ ਕੀਤੀ, ਬੱਚਿਆਂ ਦੀ ਸੇਵਾ ਕੀਤੀ, ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਪਿੜਵਾ ਦਿੱਤਾ ਅਤੇ ਉਸਦਾ ਪੂਰਾ ਪਰਿਵਾਰ ਪੀੜਤਾ ਸੀ ਕੋਹਲੂ ਦੇ ਵਿੱਚ, ਫਿਰ ਵੀ ਨਹੀਂ ਉਹ ਡੋਲੇ ਸੀਗੇ। ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਸਾਰੇ ਬੱਚਿਆਂ ਨੂੰ ਆਪਣੇ ਚਰਨੀਂ ਲਾਈ ਰੱਖਣਾ, ਸੱਚੇ ਪਾਤਸ਼ਾਹ ਸਿੱਖੀ ਨੂੰ ਕਾਇਮ ਰੱਖਣਾ।
ਜੇਕਰ ਉਸ ਟਾਈਮ 'ਤੇ ਨਾ ਆਪਣਾ ਲਾਲ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ, ਉਹ ਡੋਲ ਜਾਂਦੇ ਅਤੇ ਇਸਲਾਮ ਨੂੰ ਕਬੂਲ ਕਰ ਲੈਂਦੇ, ਤਾਂ ਅੱਜ ਹਿੰਦੂ ਨਾ ਕੋਈ ਸਿੱਖ ਕੋਈ ਨਹੀਂ ਰਹਿਣਾ ਸੀਗਾ, ਸਾਰਿਆਂ ਨੂੰ ਮੁਸਲਮਾਨ ਬਣਾ ਦਿੰਦੇ ਉਹ। ਹੁਣ ਆਪਾਂ ਇਸਲਾਮ ਧਰਮ ਹੁੰਦਾ ਆਪਣੇ ਕੋਲੇ। ਇਸ ਕਰਕੇ ਉਹਨਾਂ ਨੇ ਸਾਰੇ ਧਰਮਾਂ ਨੂੰ ਬਚਾ ਲਿਆ, ਹਿੰਦੂ ਧਰਮ ਨੂੰ ਵੀ, ਸਿੱਖ ਧਰਮ ਨੂੰ ਵੀ। ਮਲੇਰਕੋਟਲਾ ਨਵਾਬ ਨੂੰ ਇੱਥੇ ਬੁਲਾਇਆ ਗਿਆ ਸੀ, ਸੂਬੇ ਨੇ ਬੁਲਾਇਆ ਸੀ ਅਤੇ ਉਹਨਾਂ ਨੇ ਕਿਹਾ ਕਿ ਇਹਨਾਂ ਬੱਚਿਆਂ ਨੂੰ ਆਪਾਂ ਕੀ ਸਜ਼ਾ ਦਈਏ? ਤਾਂ ਉਹਨਾਂ ਨੇ ਵੀ ਇਹੀ ਜਵਾਬ ਦਿੱਤਾ ਸੀ ਕਿ ਇਹ ਬੱਚੇ ਨੇ, ਛੋਟੇ ਨੇ ਅਤੇ ਇਹਨਾਂ ਨੂੰ ਤੁਸੀਂ ਫੜ ਕੇ ਰੱਖਿਆ ਹੋਇਆ, ਕੈਦ ਕੀਤਾ ਹੋਇਆ, ਅਤੇ ਇੱਦਾਂ ਥੋੜ੍ਹਾ ਆਪਾਂ ਇਹਨਾਂ ਨੂੰ ਸਜ਼ਾ ਦੇ ਸਕਦੇ ਹਾਂ। ਸਜ਼ਾ ਦੇਣੀ ਹੈ ਤਾਂ ਆਪਣਾ ਲੜਾਈ ਦੇ ਮੈਦਾਨ ਵਿੱਚ ਲੜੋ, ਬਸ ਉੱਥੇ ਜਿੱਤ ਹਾਰ ਹੁੰਦੀ ਹੈ। ਫਿਰ ਉਹਨਾਂ ਨੇ ਕਿਹਾ ਸੀ ਅਤੇ ਇਹਨੂੰ ਆਪਣਾ ਨਵਾਬ ਨੂੰ, ਜਿਹੜਾ ਆਪਣਾ ਮਲੇਰਕੋਟਲੇ ਦਾ ਸੀ, ਕਿ ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਮਾਰਿਆ ਅਤੇ ਉਹਨਾਂ ਤੋਂ ਬਦਲਾ ਲੈ ਲੈ ਅਤੇ ਇਹਨਾਂ ਬੱਚਿਆਂ ਨੂੰ ਦੱਸ ਕੀ ਸਜ਼ਾ ਦਈਏ। ਉਹ ਕਹਿੰਦਾ ਵੀ ਮੇਰੇ ਭਰਾ ਜੰਗ ਵਿੱਚ ਸ਼ਹੀਦ ਹੋਇਆ, ਮੇਰੇ ਭਰਾ ਨੂੰ ਮਾਰਿਆ ਥੋੜ੍ਹੀ ਹੈ, ਉਹ ਤਾਂ ਆਪਣੇ ਆਪ ਜੰਗ ਵਿੱਚ ਸ਼ਹੀਦ ਹੋਇਆ, ਲੜਦਾ ਹੋਇਆ ਹੋਇਆ, ਅਤੇ ਮੈਂ ਵੀ ਜੰਗ ਵਿੱਚ ਲੜੂੰਗਾ ਅਤੇ ਬਦਲਾ ਲਊਂਗਾ ਤਾਂ ਮੈਂ ਜੰਗ ਵਿੱਚ ਹੀ ਲਊਂਗਾ, ਅਤੇ ਜਿੱਤ ਹਾਰ ਤਾਂ ਆਪਣੀ ਆਪਣੀ ਹੈ, ਪਰ ਮੈਂ ਇੱਦਾਂ ਕੈਦ ਕਰਕੇ ਨਾ ਬੱਚਿਆਂ ਨੂੰ ਸਜ਼ਾ ਨਹੀਂ ਦੇ ਸਕਦਾ। ਇਸ ਕਰਕੇ ਉਹ ਬਰਖਲਾਫ ਸੀਗੇ ਇਹਦੇ ਅਤੇ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ।